ਉਹ ਨਾਲ ਕੁਛ ਨਹੀਂ ਵਰਤਿਆ ਜਾ।
ਇਹ ਬਜ਼ੁਰਗੋ, ਇਹ ਜਿਹੜਾ ਜਿਹੜਾ ਕੁ- ਕੁੱਜੀ ਚ ਪਤਾ ਨਹੀਂ ਬਾਂਦਰ ਫੜਨ ਦਾ ਇਹ ਤਰੀਕਾ ਕੀ ਹੈ, ਮਾੜਾ ਜਿਹਾ ਸਮਝਾਓਗੇ?
ਇਹਦੇ ਵਿੱਚ ਗੱਲ ਐ ਆ ਜੀ, ਇਹ ਬਾਂਦਰ ਐ ਆ, ਜਿਹੜਾ ਬਾਂਦਰ ਆ ਨਾ, ਉਹ ਛੋਲਿਆਂ ਨੂੰ ਬਹੁਤ ਵਧੀਆ ਖਾਂਦਾ।
ਕਿਵੇਂ ਫੜਿਆ ਜਾਂਦਾ ਕੁੱਜੀ ਦਾ? ਕੁੱਜੀ ਦੇ ਹੂੰ। ਹਾਂਜੀ।
ਉਹ ਜਿਹੜਾ ਜਾਲੀ ਹੁੰਦਾ ਨਾ, ਉਹ ਕੁੱਜੀ ਨੂੰ ਬੰਨ੍ਹ ਦਿੰਦਾ ਰੱਸੀ ਤੇ ਉਹਦੇ ਵਿੱਚ ਪਾਉਂਦਾ ਛੋਲੇ, ਤੇ ਜਦੋਂ ਉਹ ਮੁੱਠ ਭਰਦਾ ਨਾ, ਉਹ ਫਿਰ ਆਂਹਦਾ ਵੀ ਮੈਂ ਵਾਹਵਾ ਚੁੱਕ ਲਾਂ ਹੁਣ।
ਹਾਂਜੀ। ਹਾਂ। ਹਾਂ।
ਹੂੰ।
ਹਾਂਜੀ।
ਜਿਵੇਂ ਉਹ ਕਹਿ ਰਹੇ ਆ ਵੀ ਹੁਣ ਅਸੀਂ ਪੈਸੇ ਵਾਹਵਾ ਲੈ ਲਏ ਆ, ਵੀ ਮੈਂ ਵਾਹਵਾ ਚੁੱਕ ਲਾ, ਉਹਦੀ ਫਿਰ ਮੁੱਠ ਫੁੱਲ ਜਾਂਦੀ ਆ, ਉਹ ਕੁੱਜੀ ਚੋਂ ਨਿਕਲਦੀ ਨਹੀਂ, ਓਨਾ ਚਿਰ ਨੂੰ ਜਾਲ ਛਾਪਾ ਮਾਰ ਲੈਂਦਾ।
ਹਾਂਜੀ। ਠੀਕ ਹੈ।
ਐ ਬਣਨਾ ਹੀ।
ਤੇ ਹੁਣ ਮਾੜਾ ਜਿਹਾ ਇੱਧਰ ਵੀ ਵਿਆਖਿਆ ਕਰੋ ਵੀ ਜਿਹੜੇ ਬੰਦੇ ਨੂੰ ਤੁਸੀਂ ਐ ਫੜਨਾ ਚਾਹੁੰਦੇ ਹੋ, ਉਹਦਾ ਕੋਈ ਸਟੈਪ ਵਾਈਜ਼ ਕਿਵੇਂ ਕਿਵੇਂ ਕਰਿਆ ਜਾਊਗਾ, ਉਹਦੀ ਕੋਈ ਯੋਜਨਾ?
ਹਾਂ, ਉਹ ਤਾਂ ਜੀ ਐ ਨਹੀਂ ਅਸੀਂ ਦੱਸਦੇ ਹੁੰਦੇ। ਨਾ ਨਾ, ਇਹ ਦੱਸਤਾ ਤੇ ਗੱਲ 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 ਵਿਗੜੀ। ਇਹ ਤਾਂ ਇਹ ਤਾਂ ਬਾਬਾ ਬਿਧੀ ਚੰਦ ਘੋੜੇ ਲਿਆਇਆ ਸੀ ਨਾ, ਬਾਬਾ ਬਿਧੀ ਚੰਦ ਤੋਂ ਘੋੜੇ ਲਿਆਇਆ ਸੀ ਕਿਲੇ ਦੇ ਵਿੱਚੋਂ ਕੱਢ ਕੇ, ਤੇ ਜੇ ਉਹ ਦੱਸਣ ਲੱਗ ਜਾਂਦਾ ਵੀ ਮੈਂ ਘੋੜੇ ਲੈਣ ਆਇਆ, ਤੇ ਫੇਰ ਉਹ ਕੋ ਸਾਨੂੰ ਵੜਨ ਦੇਣ ਲੱਗਿਆ ਸੀ ਉੱਥੇ।
ਹਾਂਜੀ। ਹਾਂ। ਹਾਂ,
ਇਹ ਤਾਂ ਅਸੀਂ ਵਿਧੀ ਬਣਾ ਕੇ ਛੋਲੇ ਪਾਉਣੇ ਆ, ਉਹ ਤਾਂ ਜਾਣਦਾ ਨਾ ਵੀ ਮੈਂ।
ਇਹ ਤਾਂ ਗੱਲ ਹੈ। ਮੈਂ ਪਹਿਲਾਂ ਆਪਣੀ ਸਕੀਮ ਨਹੀਂ ਦੱਸਦੇ ਤੁਸੀਂ, ਪਹਿਲਾਂ ਆਪਣੀ ਯੋਜਨਾ ਨਹੀਂ ਦੱਸਦੇ।
ਹਾਂਜੀ, ਨਹੀਂ ਜੀ ਨਹੀਂ, ਨਾ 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 ਨਾ। ਤੇ ਫਿਰ ਅਸੀਂ ਪੰਜਾਬੀ ਕੀ ਹੋਏ, ਲਾਹੌਰੀਏ ਕੀ ਹੋਏ?
ਅੱਛਾ, ਤੁ- ਤੁਸੀਂ ਲਾਹੌਰ ਤੋਂ ਆਏ ਹੋਏ ਹੋ?
ਹਾਂ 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 ਹਾਂ, ਅਸੀਂ ਅਸੀਂ ਇੱਥੇ ਹੀ ਰਹਿੰਦੇ ਆ।
ਹੁਣ ਕਿੱਥੇ ਹੈ ਤੁਹਾਡਾ ਜ- ਜਿਹੜਾ ਟਿਕਾਣਾ?
ਮੈਂ ਕਿੱਥੇ ਸਾਲਾ ਸਾਲਾਂ ਲਾਵਾਂ ਦੇ ਕਿਹੜਾ ਟਿਕਾਣਾ, ਸਾਡਾ ਕੋਈ ਟਿਕਾਣਾ ਨਹੀਂ।
ਪਾਤੜਾਂ।
ਅਸੀਂ ਬਾਬਾ ਗੁਰਬਖਸ਼ ਸਿੰਘ ਦੀ ਨੌਵੀਂ ਪੀੜ੍ਹੀ ਆ, ਬਾਬਾ ਗੁਰਬਖਸ਼ ਸਿੰਘ ਦੀ।
ਠੀਕ ਹੈ।
ਤੇ ਜੇ ਬਾਬਾ ਗੁਰਬਖਸ਼ ਸਿੰਘ ਨੇ ਨਾ ਹਾਰਿਆ ਤੇ ਅਸੀਂ ਵੀ ਕੋਈ ਥੋੜਾ ਬਹੁਤਾ ਖੂਨ ਦਾ ਤਾਂ ਚਸਕਾ ਹੈ ਹੀ ਆ ਸਾਡੇ 'ਚ ਵੀ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹੂੰ। ਇਹ ਕਿੱਥੇ ਫਿਰਦਾ? ਇਹ ਤਾਂ ਅਜੇ ਕੱਲ ਕੱਲ ਚਾਹ ਦੇ ਘੁੱਟ ਬਣਾਉਂਦਾ ਫਿਰਦਾ ਰਿਹਾ ਤੇ ਉਹ ਅੱਜ ਸਾਡੇ ਤੇ ਹੈਵੀ ਹੋਇਆ ਬੈਠਾ। ਮੈਂ ਤਾਂ ਇਹਨੂੰ ਥਾਪੀਆਂ ਮਾਰਦਾ, ਆ ਇੱਧਰ ਵੇਖੀਏ, ਆ ਮੌਕਾ ਵੇਖ।
ਬਿਲਕੁਲ।
ਮੇਰੀ ਪਚਾਸੀ ਸਾਲ ਦੀ, ਅਠਾਸੀ ਸਾਲ ਦੀ ਉਮਰ, ਫੇਰ ਇਹਨੇ ਵੇਖੋ ਅੱਜ ਉਹ ਜਦੋਂ ਉਹ ਪ- ਉਹਦੇ ਘਰ ਮੁੰਡਾ ਆਇਆ ਮੂਸੇ ਵਾਲੇ ਦੇ, ਪਹਿਲਾਂ ਤਾਂ ਨਾ ਮਾਰਿਆ, ਫਿਰ ਉਹ ਹੋਇਆ, ਫਿਰ ਉਹਦਾ ਪਤਾ।
ਹਾਂਜੀ। ਹਾਂਜੀ।